ਹੋਰ ਬਾਈ ਜੀ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਆ ਭਰਾ, ਕਈ ਮੇਰੇ ਭਰਾਵਾਂ ਨੂੰ ਮੈਂ ਖਾਲੀ ਮੋੜ ਦੇਣਾ, ਮੱਝਾਂ ਦਿੰਦਾ ਨਹੀਂ ਹੈਗਾ ਘਰੋਂ। ਜਦੋਂ ਮੇਰੇ ਵੀਰ ਆਪਣੇ ਕੋਲ ਮੱਝਾਂ ਲੈਣ ਆਉਂਦੇ ਨੇ, ਉਹ ਖਾਲੀ ਮੋੜਨ ਦਾ ਕਾਰਨ ਕੀ ਹੁੰਦਾ? ਜਾਂ ਫੋਨ ਤੇ ਜਵਾਬ ਦੇਣਾ ਵੀ ਤੁਸੀਂ ਮੱਝ ਨਾ ਮੇਰੇ ਤੋਂ ਲਓ, ਮੈਂ ਤੁਹਾਨੂੰ ਦੇਣੀ ਨਹੀਂ ਹੈਗੀ। ਜਾਂ ਘਰੋਂ ਮੇਰੇ ਵੀਰ ਆਉਂਦੇ ਨੇ, ਉਹਨਾਂ ਨੂੰ ਵੀ ਜਵਾਬ ਦੇਣਾ ਵੀ ਤੁਹਾਨੂੰ ਮੱਝ ਨਹੀਂ ਦੇਣੀ, ਤੁਸੀਂ ਨਾ ਲਓ। ਉਹ ਕਹਿਣਗੇ ਕੀ ਗੱਲ? ਕਿਉਂਕਿ ਭਰਾਵੋ, ਜਦੋਂ ਤੁਸੀਂ ਕੰਮ ਸਟਾਰਟ ਕਰਨਾ ਆਪਦਾ, ਪਹਿਲਾਂ ਯਾਰ ਆਪਦੀ ਮਾਰਕੀਟਿੰਗ ਬਣਾਓ, ਇੱਕ ਦੋ ਘਰ ਜ਼ਰੂਰ ਪੁੱਛ ਕੇ ਰੱਖੋ ਜਾਂ ਲਾਓ, ਠੀਕ ਹੈ। ਜੇ ਤੁਹਾਨੂੰ 10, 12, 15 ਕਿਲੋਮੀਟਰ ਤੇ ਵੀ ਤੁਹਾਨੂੰ ਦੁੱਧ ਸਪਲਾਈ ਹੋਣ ਲੱਗਦਾ ਗਾ, ਤੁਹਾਡਾ ਘਰ ਲੱਗਦਾ ਗਾ, ਉਹ ਮਾੜੀ ਗੱਲ ਨਹੀਂ ਹੈਗੀ। ਮੇਰੇ ਤੋਂ ਮੱਝ ਲੈਣ ਆਉਣਗੇ, ਕਹਿੰਦੇ ਬਈ ਮੱਝ ਲੈਣੀ ਆ। ਮੈਂ ਕਿਹਾ ਠੀਕ ਆ ਬਾਈ, ਦਿਖਾ ਦਿੰਦਾ। ਮੱਝ ਵੀ ਦਿਖਾ ਦਿੰਦਾ, ਦੁੱਧ ਵੀ ਹਰਾ ਦੱਸਦਾ। ਮੈਂ ਕਿਹਾ ਠੀਕ ਆ ਬਾਈ। ਫਿਰ ਮੈਂ ਕਿਹਾ ਦੁੱਧ ਦਾ ਕਿਵੇਂ ਕਰਨਾ, ਵੀ ਕਿੱਥੇ ਸਪਲਾਈ ਕਰੋਗੇ? ਕਹਿੰਦਾ ਯਾਰ ਵੀ ਡੈਰੀ 'ਚ। ਮੈਂ ਕਿਹਾ ਨਾ ਭਰਾ, ਦੋਝੀ ਨੂੰ ਪਾ ਕੇ ਤੂੰ ਕਿੱਥੋਂ ਕਾਮਯਾਬ ਹੋ ਜਾਏਗਾ? ਮੈਂ ਕਿਹਾ ਫੇਰ ਤੈਨੂੰ ਮੱਝ ਨਹੀਂ ਦਿੰਦਾ। ਕਹਿੰਦਾ ਕੀ ਗੱਲ ਬਾਈ? ਮੈਂ ਭਰਾ 50-55 ਰੁਪਏ ਪਾ ਕੇ ਦੁੱਧ ਤੂੰ ਕਿੱਥੇ ਪਾਸ ਹੋ ਜਾਏਗਾ? 35 ਰੁਪਏ ਤਾਂ ਫੀਡ ਪੈਂਦੀ ਆ, ਬਾਕੀ ਫਿਰ ਤੂੰ ਜਗ੍ਹਾ ਵੀ ਰੋਕੇਂਗਾ, ਵਾਹਣ ਰੋਕੇਂਗਾ, ਜ਼ਮੀਨ, ਹਨਾ, ਫਿਰ ਹਰਾ ਚਾਰਾ, ਕੱਖ ਕੰਡਾ, ਤੇਰੀ ਲੇਬਰ, ਕੁਛ ਨਹੀਂ ਪੱਲੇ ਪੈਂਦਾ। ਤੇਰਾ 70-75 ਰੁਪਏ ਦੇ ਉੱਤੇ ਦੁੱਧ ਤੇਰਾ ਜਾਣਾ ਚਾਹੀਦਾ, ਫੇਰ ਤੂੰ ਕਾਮਯਾਬ ਆਂਗਾ। ਮੈਂ ਬਹੁਤ ਵੀਰ ਘਰੋਂ ਖਾਲੀ ਮੋੜੇ ਨੇ ਇਸ ਗੱਲ ਕਰਕੇ। ਮੈਂ ਉਹਦੇ 4-5 ਹਜ਼ਾਰ ਪਿੱਛੇ ਮੈਂ ਕਿਸੇ ਦਾ ਘਰ ਨਹੀਂ ਖਰਾਬ ਕਰਨਾ। ਤੇ ਮੈਂ ਤਾਂ ਮੱਝ ਹੀ ਦੇਣੀ ਆ। ਮੈਂ ਕਹੂੰ ਹਾਂ ਬਹੁਤ ਵੀ ਫਰਕ ਆ, ਬਹੁਤ ਬਹੁਤ ਪੈਸਾ, ਪੈਸਾ ਐਂ ਪੈਸਾ ਨਹੀਂ ਹੈਗਾ। ਜੇ ਤੁਸੀਂ 70-75 ਰੁਪਏ ਦੇ ਉੱਤੇ ਜਿੰਨਾ ਦੁੱਧ ਪਾਵੋਗੇ, ਮਹਿੰਗਾ ਪਾਵੋਗੇ, ਉਨੀ ਤੁਹਾਡੀ ਮਾਰਕੀਟ ਬਣੂਗੀ, ਉਨਾ ਤੁਸੀਂ ਕਾਮਯਾਬ ਹੋਵੋਗੇ। ਜੇ ਤੁਸੀਂ 50-55 ਰੁਪਏ ਪਾ ਕੇ ਕਹੋਗੇ ਕੰਮ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, 50-55 ਰੁਪਏ ਦੁੱਧ ਮੈਂ ਅੱਜ ਘਰਾਂ 'ਚ ਦੁੱਧ ਹਟਾ ਕੇ ਡੈਰੀ 'ਚ ਪਾਉਣ ਲੱਗ ਜਾਣਾ, ਮੇਰੇ ਸਾਰੀਆਂ ਮੱਝਾਂ ਵਿਕ ਜਾਣਗੀਆਂ ਸਾਰੀਆਂ। ਦੋ ਤਿੰਨ ਰਹਿਣਗੀਆਂ, ਉਹ ਵੀ ਦੁੱਧ ਘਰੇ ਦੁੱਧ ਪੀਣ ਵਾਸਤੇ। ਮੈਂ ਐਡਾ ਫਾਰਮ ਕਿਉਂ ਪਿਆ? ਅੱਜ ਤੋਂ 8-9 ਸਾਲ ਪਹਿਲਾਂ ਮੈਂ ਇੱਕ ਘਰ ਲਾਇਆ ਸੀਗਾ, 4 ਲੀਟਰ ਦੁੱਧ ਜਾਂਦਾ ਸੀਗਾ ਤੇ ਸੰਗਰੂਰ ਦੇ ਵਿੱਚ 7-8 ਮਹੀਨੇ ਦੁੱਧ ਪਾਇਆ ਉੱਥੇ ਮੈਂ। ਜੇ ਮੈਂ ਉਹ ਸੋਚੀ ਜਾਂਦਾ ਵੀ ਇੱਕ ਘਰ ਪਿੱਛੇ ਯਾਰ ਮੈਂ ਸਾਈਕਲ ਐਡੀ ਦੂਰ ਜਾਊਂਗਾ ਯਾਰ, ਹਨਾ, ਵੀ ਰਹਿਣ ਦੇ। ਜੇ ਉੱਥੇ ਮੈਂ ਹਿੰਮਤ ਹਾਰ ਜਾਂਦਾ, ਅੱਜ ਮੇਰਾ ਐਡਾ ਫਾਰਮ ਨਾ ਪੈਂਦਾ। ਸਾਈਕਲ ਤੇ ਜਾਂਦਾ ਰਿਹਾ, ਦੁੱਧ ਪਾਉਂਦਾ ਰਿਹਾਗਾ ਤੇ ਹੌਲੀ ਹੌਲੀ ਉਹਨਾਂ ਨੇ ਕੋਈ ਗੁਆਂਢੀ ਲਵਾਇਆ, ਹੋਰ ਲੱਗਿਆ, ਫਿਰ ਕੋਈ ਹੋਰ ਲੱਗਿਆ, ਹੋਰ ਲੱਗਿਆ। ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਥੋਂ ਘਰ ਨਹੀਂ ਪੂਰੇ ਹੁੰਦੇ, ਜਿਹੜਾ ਮਤਲਬ ਦੁੱਧ ਨਹੀਂ ਸਾਥੋਂ ਪੂਰਾ ਹੁੰਦਾ। ਤੇ ਜੇ ਤੁਸੀਂ ਕੰਮ ਸਟਾਰਟ ਕਰਨਾ ਭਰਾਵਾਂ ਨੇ, ਘਰਾਂ 'ਚ ਦੁੱਧ ਸਪਲਾਈ ਕਰੋ, ਘੱਟੋ ਘੱਟ 70 ਰੁਪਏ ਦੇ ਉੱਤੇ ਪਲੱਸ ਦਾ ਦੁੱਧ ਜਾਣਾ ਚਾਹੀਦਾ। ਫਿਰ ਮੇਰੇ ਕੋਲੋਂ ਆ ਕੇ ਬੇਸ਼ੱਕ ਮੱਝ ਲੈ ਜਾਇਆ ਕਰੋ, ਕੋਈ ਚੱਕਰ ਨਹੀਂ। ਜੇ ਤੁਸੀਂ ਪਾ ਕੇ ਡੈਰੀ 'ਚ ਦੁੱਧ ਪਾਉਣਾ ਗਾ, ਫਿਰ ਆਪਾਂ ਤੋਂ ਮੱਝ ਲੈਣ ਨਾ ਆਇਓ, ਆਪਾਂ ਤੁਹਾਨੂੰ ਕੋਰਾ ਜਵਾਬ ਆ, ਘਰੋਂ ਖਾਲੀ ਮੋੜ ਦਾਂਗੇ। ਕੋਈ ਗੱਲ ਨਹੀਂ, ਤੁਸੀਂ 2 ਮਿੰਟ ਗੁੱਸਾ ਕਰਕੇ ਮੁੜ ਜਾਓਗੇ, ਹਨਾ, ਕੋਈ ਗੱਲ ਨਹੀਂ ਭਰਾ। ਪਰ ਜਦੋਂ ਤੁਸੀਂ ਦੋਝੀ ਨੂੰ ਦੁੱਧ ਪਾਵੋਗੇ, ਤੁਹਾਡਾ ਘਰ ਖਾਊਗੀ ਮੈਂਸ, ਫਿਰ ਚੰਗੀ ਗੱਲਾਂ ਨਹੀਂ ਹੋਣਗੀਆਂ।
ਮੈਂ ਚਾਹੁੰਦਾ ਤੁਹਾਨੂੰ ਮੇਰਾ ਵੀ ਵਾਧਾ ਹੋਵੇ, ਮੈਂ ਤੁਹਾਡਾ ਪਹਿਲਾਂ ਵਾਧਾ ਹੋਣਾ ਚਾਹੀਦਾ, ਮੇਰਾ ਤਾਂ ਬਾਅਦ ਦੇ ਵਿੱਚ ਆ। ਤੁਸੀਂ ਨੇ, ਮੈਂ ਤਾਂ ਦੇਖ 5000 ਰੁਪਇਆ, ਲੱਖ ਰੁਪਇਆ ਮਤਲਬ ਮੱਝ ਤੇ ਲਾ ਤਾ, ਲੱਖ ਰੁਪਇਆ ਤੁਸੀਂ ਮੈਨੂੰ ਦੇ ਕੇ ਮੈਂ ਤਾਂ 5000 ਮੈਨੂੰ ਬਚ ਗਿਆ। ਪਰ ਤੁਸੀਂ ਲੱਖ ਰੁਪਇਆ ਤੁਸੀਂ ਲਾਇਆ ਨਾ ਆਪਦੀ ਜੇਬ ਦੇ ਵਿੱਚੋਂ, ਤੁਸੀਂ ਘਰੇ ਬੰਨ੍ਹ ਕੇ ਲੈ ਗਏ, ਉਹਨੂੰ ਘਰੇ ਲੈ ਗਏ, ਲੱਖ ਰੁਪਇਆ ਤੁਹਾਡਾ ਮਰਿਆ ਨਾ। ਲੱਖ ਰੁਪਇਆ ਉਹ ਖੜ੍ਹ ਗਿਆ ਤੇ ਉਹਦਾ ਵਿਆਜ ਲਾ ਲਓ, ਫੇਰ ਕਿੰਨਾ ਖਰਚਾ, ਜ਼ਮੀਨ ਰੋਕੋਗੇ, ਹੈ ਨਾ, ਬਹੁਤ ਖਰਚਾ ਹੋ ਜਾਂਦਾ ਭਰਾ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ, ਜੋ ਆਪਣੇ ਕੋਲ ਵੀਰ ਮੱਝ ਲੈਣ ਆਉਂਦੇ ਨੇਗੇ, ਉਹ ਘੱਟੋ ਘੱਟ ਮਾਰਕੀਟਿੰਗ ਬਣਾਉਣ, ਇੱਕ ਦੋ ਘਰ ਜ਼ਰੂਰ ਲਾਉਣ, ਠੀਕ ਹੈ, ਫਿਰ ਮੱਝ ਲੈਣ ਆਓ, ਚਾਹੇ ਫਿਰ ਦੋ ਚਾਰ ਚਾਰ ਪੰਜ ਪੰਜ ਇਕੱਠੇ ਲੈ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੇਰਾ ਵੀਰ ਜੇ ਕੋਈ ਕਹੂਗਾ ਮੈਂ ਡੇਅਰੀ 'ਚ ਦੁੱਧ ਪਾਉਣਾ, ਮੈਂ ਕਾਮਯਾਬ ਹੋਣਾ, ਵੀਰੇ ਤੂੰ ਕਾਮਯਾਬ ਨਹੀਂ ਹੋਵੇਂਗਾ। ਦੋਝੀਆਂ ਨੂੰ ਦੁੱਧ ਪਾ ਕੇ ਕਦੇ ਕਾਮਯਾਬ ਨਹੀਂ ਹੋਵਾਂਗੇ, ਲਿਖ ਕੇ ਲੈ ਲਓ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਕਿਹੜਾ ਬੰਦਾ ਗਾ ਦੋਝੀਆਂ ਨੂੰ ਦੁੱਧ ਪਾ ਕੇ ਅੱਜ ਕੋਠੀਆਂ ਪਾ ਗਿਆ? ਕੋਈ ਨਹੀਂ ਪੈਂਦੀ। ਮੈਂ ਅੱਜ ਤੁਹਾਨੂੰ ਦੱਸਦਾ, ਮੇਰੇ ਸਾਰੇ ਵਿਕ ਜਾਣਗੇ ਜੇ ਅੱਜ ਜਿੱਦਣ ਦੋਝੀ ਨੂੰ ਦੁੱਧ ਪਾਉਣ ਲੱਗ ਗਿਆ। ਹਾਂ, ਜਿੱਦਣ ਥੋੜ੍ਹਾ ਮੋਟਾ ਬਚ ਜਾਂਦਾ ਗਾ, ਕਿਵੇਂ ਹੁਣ ਵਪਾਰ ਦੀਆਂ ਮੱਝਾਂ ਆ ਜਾਂਦੀਆਂ ਨੇਗੀਆਂ, ਠੀਕ ਆ, 5-7 ਲੀਟਰ ਦੁੱਧ ਬਚ ਜਾਂਦਾ, ਉਹ ਡੇਅਰੀ 'ਚ ਜ਼ਰੂਰ ਪਾ ਦਿੰਦੇ ਆ, ਪਰ ਨਹੀਂ, ਅੱਜ ਸਾਤੋਂ ਘਰ ਨਹੀਂ, ਮਤਲਬ ਦੁੱਧ ਨਹੀਂ ਪੂਰਾ ਹੁੰਦਾ ਸਾਤੋਂ। ਭਰਾਵਾਂ ਨੂੰ ਬੇਨਤੀ ਆ, ਮਾਰਕੀਟ ਬਣਾਵੋ, ਠੀਕ ਆ, ਕਿਵੇਂ ਨਾ ਕਿਵੇਂ ਕਰਕੇ ਇੱਕ ਦੋ ਘਰ ਲਾਵੋ, ਔਖੇ ਸੌਖੇ ਮਿਹਨਤ ਤਾਂ ਕਰਨੀ ਪੈਣੀ ਆ, ਘਰੋਂ ਤਾਂ ਨਿਕਲੋ। ਘਰੇ ਬੈਠੇ ਮੇਰੇ ਵੀਰ ਕਹੀ ਜਾਂਦੇ ਨੇ, ਯਾਰ ਕੀ ਕਰਾਂਗੇ, ਕੀ ਕਰੀਏ ਯਾਰ, ਹਨਾ, ਕਿਵੇਂ ਘਰ ਲੱਗਣਗੇ, ਕਿਵੇਂ ਘਰ ਲੱਗਣਗੇ। ਘਰੋਂ ਨਿਕਲਣਾ ਪੈਣਾ ਭਰਾ। ਮੈਂ ਵੀ ਸਾਈਕਲ ਤੇ 8-9 ਕਿਲੋਮੀਟਰ ਸਾਈਕਲ ਤੇ ਜਾਂਦਾ ਰਿਹਾ ਭਰਾ, ਅੱਜ ਤੋਂ 8, 9, 10 ਸਾਲ ਪਹਿਲਾਂ ਜੇ ਗਿਆ ਗਾ ਭਰਾ। ਅੱਜ ਪਰਮਾਤਮਾ ਦੀ ਕਿਰਪਾ ਨਾਲ ਕਿੰਨੀਆਂ ਮੱਝਾਂ ਨੇਗੀਆਂ। ਇਸ ਕਰਕੇ ਮਿਹਨਤ ਕਰੋ ਭਰਾ ਤੇ ਡੇਅਰੀਆਂ 'ਚ ਦੁੱਧ ਨਾ ਪਾਓ, ਦੋਝੀਆਂ ਨੂੰ ਦੁੱਧ ਨਾ ਪਾਓ। ਇਹ ਵੀ ਵੀਡੀਓ ਥੋੜ੍ਹੇ ਮੇਰੇ ਵੀਰ ਦੋਝੀ ਵੀ ਥੋੜ੍ਹੇ ਕਹਿਣਗੇ, ਪਰ ਜੋ ਗੱਲ ਸਹੀ ਆ ਉਹੀ ਕਰਨੀ ਚਾਹੀਦੀ ਆ। ਤੇ ਹਨਾ, ਮਲਾਈ ਉਹ ਲੈ ਜਾਣਗੇ, ਤੁਹਾਡੇ ਕੋਲ ਇਕੱਲੀ ਲੱਸੀ ਰਹਿ ਜੂਗੀ, ਲੱਸੀ ਦਾ ਤੁਸੀਂ ਕੀ ਖੱਟਣਾ। ਧੰਨਵਾਦ ਜੀ।